ਇਹ ਜੋ ਦੇਖ ਰਹੇ ਹੋ, ਇਹ ਬਿਲਕੁਲ ਸਮੁੰਦਰੀ ਕੰਢੇ ਦੇ ਨਾਲ ਬਣੀ ਹੋਈ ਸੁਰੰਗ ਆ ਤੇ ਇਹਦੇ ਉੱਪਰਲੇ ਪਾਸੇ ਬਿਲਕੁਲ ਸਮੁੰਦਰ ਦਾ ਪਾਣੀ ਇਹਨੂੰ ਆ ਕੇ ਛੂੰਹਦਾ ਤੇ ਬਹੁਤ ਹੀ ਇੰਜੀਨੀਅਰਿੰਗ ਦਾ ਕਮਾਲ ਹੈਗਾ ਇਹ। ਤੇ 5 ਕਿਲੋਮੀਟਰ ਇਹ ਲੰਬੀ ਆ। ਇਹ ਤਕਰੀਬਨ ਬੰਬੇ ਦੇ ਜਿਹੜਾ ਮੈਰੀਨ ਡਰਾਈਵ ਤੇ ਗੇਟਵੇ ਆਫ ਇੰਡੀਆ ਨੂੰ ਰਾਹ ਜਾਂਦਾ, ਉਹਨੂੰ ਇਹ ਜੋੜਦੀ ਆ ਤੇ ਬੜੀ ਸਮੂਥ ਟ੍ਰੈਫਿਕ ਚੱਲਦੀ ਆ। ਪਰ ਜਦੋਂ ਜਵਾਰ ਭੱਟ ਆਉਂਦਾ ਜਾਂ ਬਾਰਿਸ਼ ਦਾ ਮੌਸਮ ਹੁੰਦਾ, ਉਦੋਂ ਇਹਦੇ ਵਿੱਚ ਅਲਰਟ ਸਾਇਰਨ ਜਿਹੜੇ ਹੈਗੇ ਨੇ ਲੱਗੇ ਹੋਏ ਨੇ ਤੇ ਉਦੋਂ ਇਹ ਬੰਦ ਵੀ ਕਰ ਦਿੱਤੀ ਜਾਂਦੀ ਆ। ਤੇ ਇਸ ਤਰ੍ਹਾਂ ਕਾਫੀ ਟ੍ਰੈਫਿਕ ਇਹਦੇ ਵਿੱਚ ਲੋਡ ਰਹਿੰਦੀ ਆ, ਖਾਸ ਕਰਕੇ ਕਾਰਾਂ ਤੇ ਛੋਟੀਆਂ ਗੱਡੀਆਂ ਵਾਸਤੇ ਹੀ ਇਹਦੇ ਵਿੱਚ ਲੰਘਣਾ ਅਲਾਉ ਕੀਤਾ ਜਾਂਦਾ। ਤੇ ਇਸ ਦੇ ਵਿੱਚੋਂ ਲੰਘਦੇ ਹੋਏ ਤੁਹਾਨੂੰ ਇਸ ਤਰ੍ਹਾਂ ਵੀ ਮਹਿਸੂਸ ਹੁੰਦਾ ਵੀ ਤੁਸੀਂ ਜਿਵੇਂ ਕਿਸੇ ਦੁਬਈ ਦੀ ਅੰਡਰਪਾਸ ਦੇ ਵਿੱਚ ਜਾ ਰਹੇ ਹੋ। ਤੇ ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਇਹ ਬਣੀ ਹੋਈ ਆ, ਕੋਈ ਇਹਦੇ ਵਿੱਚ ਗੰਦਗੀ ਨਹੀਂ, ਲਾਈਟਸ ਦਾ ਪੂਰਾ ਪ੍ਰਬੰਧ ਆ। ਪਰ ਜਦੋਂ ਖਾਸ ਕਰਕੇ ਸਮੁੰਦਰੀ ਪਾਣੀ ਉਫਾਨ 'ਤੇ ਹੁੰਦਾ ਜਾਂ ਉਛਾਲ 'ਤੇ ਹੁੰਦਾ, ਉਦੋਂ ਇਹਨੂੰ ਥੋੜ੍ਹੇ ਸਮੇਂ ਲਈ ਵਿੱਚ ਵਿੱਚ ਬੰਦ ਵੀ ਕਰ ਦਿੱਤਾ ਜਾਂਦਾ। ਹੁਣ ਅਸੀਂ ਆਹ ਜਿਹੜੀ ਇਹ ਸੁਰੰਗ ਵਾਲੀ ਸੜਕ ਆ, ਇਹਦੇ ਚੋਂ ਬਾਹਰ ਆ ਗਏ ਤੇ ਸਾਹਮਣੇ ਜਿਹੜਾ ਰੋਡ ਆ, ਇਹਨੂੰ ਮੈਰੀਨ ਡਰਾਈਵ ਕਿਹਾ ਜਾਂਦਾ। ਇੱਥੇ ਬੜਾ ਸ਼ਾਂਤਮਈ, ਬਹੁਤ ਸੁੰਦਰ ਇਹਦੇ ਕੰਢੇ ਬਣਾਏ ਹੋਏ ਨੇ ਤੇ ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੇ ਖੱਬੇ ਹੱਥ ਯਾਨੀ ਕਿ ਜਿਹੜੇ ਵੱਡੇ ਬੰਗਲੇ ਇੱਥੇ ਨਜ਼ਰ ਆਉਂਦੇ ਨੇ, ਬਹੁਤ ਪੁਰਾਣੇ ਬਣੇ ਹੋਏ ਨੇ।
ਹੁਣ ਅਸੀਂ ਪਹੁੰਚ ਗਏ ਹਾਂ। ਦੇਖੋ, ਇਹ ਗੇਟਵੇ ਆਫ ਇੰਡੀਆ ਤੇ ਸਮੁੰਦਰ ਦੇ ਵਿੱਚ ਤੁਹਾਨੂੰ ਕਿਸ਼ਤੀਆਂ ਵੀ ਨਜ਼ਰ ਆ ਰਹੀਆਂ ਨੇ। ਤੇ ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਤੇ ਲਾਸਟ ਟਰੁੱਪ ਨੇ ਜਿਹੜੀ ਇੱਥੇ ਪਰੇਡ ਕੀਤੀ ਸੀ ਅੰਗਰੇਜ਼ਾਂ ਨੇ, ਇਹਦੇ ਵਿੱਚੋਂ ਲੰਘ ਕੇ ਵੀ ਹੁਣ ਦੇਸ਼ ਜਿਹੜਾ ਹੈਗਾ ਭਾਰਤ ਆਜ਼ਾਦ ਹੋਇਆ। ਇਹ ਗੇਟਵੇ ਆਫ ਇੰਡੀਆ ਜਿਹੜੀ ਹੈਗੀ ਆ, ਮਹਾਰਾਣੀ ਤੇ ਜਿਹੜਾ ਰਾਜਾ ਸੀ ਕਿੰਗ, ਉਹਦੀ ਯਾਦ ਦੇ ਵਿੱਚ 1901 ਦੇ ਵਿੱਚ ਆਏ ਸੀ, 1912 ਦੇ ਵਿੱਚ ਇਹ ਬਿਲਟ ਕੀਤਾ ਗਿਆ ਸੀ। ਇਹਨੂੰ ਗੋਦੀ ਵੀ ਕਹਿੰਦੇ ਨੇ। ਇੱਥੇ ਛੋਟੀਆਂ ਕਿਸ਼ਤੀਆਂ ਤੇ ਸਮੁੰਦਰ ਥੋੜ੍ਹਾ ਜਿਹਾ ਸ਼ਾਂਤ ਆਉਂਦਾ, ਕਿਉਂਕਿ ਇਹ ਸਮੁੰਦਰ ਦਾ ਇਨਸਾਈਡ ਹੈਗੀ ਆ, ਬਹੁਤ ਅੰਦਰ ਸ਼ਹਿਰ ਦੇ ਆ ਕੇ। ਤੇ ਛੋਟੀਆਂ ਕਿਸ਼ਤੀਆਂ ਇਹਦੇ ਵਿੱਚ ਚੱਲਦੀਆਂ ਨੇ ਤੇ ਤੁਸੀਂ ਬੋਟਿੰਗ ਦਾ ਜਿਹੜਾ ਨਜ਼ਾਰਾ ਵੀ ਲੈ ਸਕਦੇ ਹੋ। ਬੜਾ ਹੀ ਹੁਣ ਇਹਦਾ ਥੋੜ੍ਹਾ ਜਿਹਾ ਜਿਹੜਾ ਸੀ ਵੀ ਮੈਨੂੰ ਲੱਗਦਾ ਵੀ ਰੈਨੋਵੇਸ਼ਨ ਇਹਦੀ ਕੀਤੀ ਜਾ ਰਹੀ ਹੈ ਤੇ ਬਹੁਤ ਲੋਕ ਇਹਨੂੰ ਵੇਖਣ ਆਉਂਦੇ ਨੇ ਗੇਟਵੇ ਆਫ ਇੰਡੀਆ ਨੂੰ। ਤੇ ਇੱਥੋਂ ਹੀ ਜਿਹੜਾ ਇੱਕ ਅੱਤਵਾਦੀ ਹਮਲਾ ਵੀ ਇੱਥੋਂ ਹੀ ਹੋਇਆ ਸੀ। ਇਹਦੇ ਸਾਹਮਣੇ ਹੀ ਬਿਲਕੁਲ ਦੂਜੇ ਪਾਸੇ ਬਣਿਆ ਹੋਇਆ ਆਪਣੇ ਜਿਹਨੂੰ ਕਹਿੰਦੇ ਆ ਅਸੀਂ ਤਾਜ ਹੋਟਲ, ਉਹਦੀ ਬਿਲਡਿੰਗ ਬਿਲਕੁਲ ਸਾਹਮਣੇ। ਇੱਥੋਂ ਹੀ ਹੋ ਕੇ ਆ ਸਾਹਮਣੇ ਤਾਜ ਹੋਟਲ ਜਿਹੜਾ ਨਜ਼ਰ ਆ ਰਿਹਾ, ਇਹਦੀ ਉੱਪਰਲੀਆਂ ਜਿਹੜੀਆਂ ਵੱਡੀ ਮੰਜ਼ਿਲ ਆ ਤੇ ਜਿਹੜਾ ਪੁਰਾਣਾ ਤਾਜ ਹੋਟਲ ਆ ਸਾਰਾ ਸਾਨੂੰ ਕਾਰਨਰ ਦੇ ਉੱਤੇ ਜਿਹੜਾ ਬਣਿਆ ਹੋਇਆ ਬੱਸ ਦੇ ਨਾਲ ਇਹ ਸਾਰਾ ਨਜ਼ਰ ਆ ਰਿਹਾ। ਤੇ ਇੱਥੇ ਇੱਕ ਭਾਰੀ ਹਮਲਾ ਹੋਇਆ ਸੀ ਤੇ ਬਹੁਤ ਲੋਕ ਉਹਦੇ ਵਿੱਚ ਜਿਹੜੇ ਹੈਗੇ ਨੇ ਹਤਾਹਤ ਹੋਏ ਸੀ ਜਾਂ ਮਾਰੇ ਗਏ ਸੀ।
ਆ ਵੀਡੀਓ ਜਿਹੜੀ ਬਣਾਈ ਮੈਨੂੰ
ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੰਬੇ ਸ਼ਹਿਰ ਦਾ ਗੇਟਵੇ ਆਫ ਇੰਡੀਆ, ਜਿਹੜਾ ਅੰਗਰੇਜ਼ਾਂ ਨੇ ਆਪਣੇ ਇੰਗਲੈਂਡ ਦੇ ਰਾਜੇ ਅਤੇ ਰਾਣੀ ਦੀ ਯਾਦ ਦੇ ਵਿੱਚ ਬਣਾਇਆ ਸੀ।
ਸਾਰੀਆਂ ਜਿਹੜੀ ਆ ਗਈ, ਮੈਨੂੰ ਤਾਂ ਦੀਦਾ ਥੋੜਾ ਨਾ ਦੀਦਾ ਥੋੜਾ ਮੈਨੂੰ ਰੀਲ, ਮੈਨੂੰ ਕਿਹੜਾ ਦੀਦਾ। ਰੀਲ ਤਾਂ ਆਪ ਬਣਾਉਣੀ ਪੈਂਦੀ ਆ, ਮੇਕ ਕਰਨੀ ਕਰ ਦਿੰਦਾ ਮੈਂ, ਪਾ ਦੂੰਗਾ ਇਹ ਚ।
ਤੇ 47 ਵੇਲੇ ਮੈਂ ਪਹਿਲਾਂ ਵੀ ਦੱਸਿਆ ਵੀ ਇੱਥੋਂ ਹੀ ਇਹਦੀ ਲਾਸਟ ਪਰੇਡ ਜਿਹੜੀ ਹੈਗੀ ਸੀ ਸੈਨਿਕ ਟੁਕੜੀ ਨੇ ਕੀਤੀ ਸੀ। ਇਹ ਗੇਟਵੇ ਆਫ ਇੰਡੀਆ ਦੇ ਆਲੇ ਦੁਆਲੇ ਵਾਲਾ ਜਿਹੜਾ ਬਾਜ਼ਾਰ ਜਾਂ ਇਲਾਕਾ ਹੈ ਬਹੁਤ ਸਾਫ਼ ਸੁਥਰਾ, ਪਾਰਕਿੰਗ ਦਾ ਬਹੁਤ ਪ੍ਰਬੰਧ ਹੈ। ਤੁਹਾਨੂੰ ਦਿੱਲੀ ਜਾਂ ਹੋਰ ਸ਼ਹਿਰਾਂ ਵਾਂਗੂ ਇੱਥੇ ਭੀੜ ਭਾੜ ਉਸ ਪ੍ਰਕਾਰ ਦੀ ਨਜ਼ਰ ਨਹੀਂ ਆਉਂਦੀ ਤੇ ਲੋਕ ਜਿਹੜੇ ਨੇ ਕਾਫੀ ਟ੍ਰੈਫਿਕ ਰੂਲਸ ਨੂੰ ਜਿਹੜੇ ਹੈ ਫੋਲੋ ਕਰਦੇ ਇੱਥੇ ਦੇਖੇ ਜਾ ਸਕਦੇ ਨੇ। ਤੇ ਬੰਬੇ ਸ਼ਹਿਰ ਦੇ ਜੇ ਸਮੁੰਦਰੀ ਕਿਨਾਰਿਆਂ ਦੀ ਗੱਲ ਕੀਤੀ ਜਾਵੇ, ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਸਫਾਈ ਦਾ ਇੱਥੇ ਪ੍ਰਬੰਧ ਕੀਤਾ ਗਿਆ, ਕੋਈ ਗੰਦਗੀ ਤੁਹਾਨੂੰ ਨਜ਼ਰ ਨਹੀਂ ਆਉਂਦੀ ਤੇ ਬਹੁਤ ਹੀ ਪ੍ਰੋਪਰ ਜਿਹੜੀ ਟ੍ਰੈਫਿਕ ਮੇਨਟੇਨ ਕੀਤੀ ਜਾਂਦੀ ਆ ਤੇ ਕਿਸ਼ਤੀਆਂ ਜਿਹੜੀਆਂ ਨੇ ਉਹ ਵੀ ਪ੍ਰੋਪਰ ਵੇ ਦੇ ਵਿੱਚ ਹੀ ਇੱਥੇ ਚੱਲਦੀਆਂ ਨੇ। ਤੇ ਲੋਕ ਬੜੀ ਦੂਰੋਂ ਦੂਰੋਂ ਖਾਸ ਕਰਕੇ ਗੇਟਵੇ ਆਫ ਇੰਡੀਆ ਨੂੰ ਜਿਹੜਾ ਹੈਗਾ ਉਹ ਦੇਖਣ ਲਈ ਇੱਥੇ ਆਉਂਦੇ ਨੇ। ਇਹ ਮੌਸਮ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ, ਹੁਣ ਤੁਸੀਂ ਸਮਝ ਲਓ ਵੀ ਜਨਵਰੀ ਚੱਲ ਰਿਹਾ, ਇੱਥੇ ਜਿਹੜੇ ਕੋਟੀ ਸਵੈਟਰ ਜਿਹੜੇ ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਪੂਰੀ ਸਿਰੇ ਦੀ ਠੰਡ ਹੁੰਦੀ ਆ, ਉਹ ਇੱਥੇ ਨਹੀਂ ਹੈਗੀ। ਤੁਸੀਂ ਅੱਧੀਆਂ ਬਾਹਾਂ ਦੀ ਸ਼ਰਟ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ। ਬਹੁਤ ਸੋਹਣੀ, ਨਾ ਬਹੁਤੀ ਗਰਮੀ ਆ ਤੇ ਨਾ ਬਹੁਤੀ ਸਰਦੀ ਆ। ਤੁਸੀਂ ਇੱਥੇ ਜਿਹੜਾ ਹੈਗਾ ਨਜ਼ਾਰੇ ਲੈ ਸਕਦੇ ਹੋ ਬੋਟਿੰਗ ਦੇ, ਸਮੁੰਦਰੀ ਕੰਢੇ ਦੇ ਉੱਤੇ ਬੈਠ ਕੇ ਆਪਣਾ ਸਮਾਂ ਵੀ ਬਤੀਤ ਕਰ ਸਕਦੇ ਹੋ। ਬਹੁਤ ਸਾਫ਼ ਸੁਥਰੇ ਨੇ, ਕਿਤੇ ਤੁਹਾਨੂੰ ਗੰਦਗੀ ਨਜ਼ਰ ਨਹੀਂ ਆਉਂਦੀ ਤੇ ਪੱਥਰ ਦੇ ਜਿਹੜੇ ਹੈਗੇ ਨੇ ਕਿਨਾਰੇ ਦੇ ਉੱਤੇ ਕੰਧਾਂ ਕਰਕੇ ਉਹ ਬੈਠਣ ਲਈ ਬਣਾਇਆ ਗਿਆ ਤੇ ਲੋਕ ਇੱਥੇ ਜਿਹੜੇ ਨੇ ਘੰਟਿਆਂ ਬੱਧੀ ਸਮੁੰਦਰ ਵੱਲ ਨੀਝ ਲਾ ਕੇ ਵੇਖਦੇ ਨੇ ਤੇ ਖਾਸ ਕਰਕੇ ਜਿਹੜੇ ਕੋਈ ਕਲਾਕਾਰ ਨੇ ਉਹ ਵੀ ਤੁਹਾਨੂੰ ਇੱਥੇ ਘੁੰਮਦੇ ਨਜ਼ਰ ਆਉਂਦੇ ਨੇ, ਜਿਹੜੇ ਬੰਬੇ ਦੀ ਯਾਨੀ ਬਾਲੀਵੁੱਡ ਦੀ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ। ਸੋ ਇਸ ਤਰ੍ਹਾਂ ਇਹ ਬੰਬੇ ਸ਼ਹਿਰ ਮੈਨੂੰ ਇਹ ਲੱਗਦਾ ਵੀ ਪਿਛਲੇ 20 ਸਾਲਾਂ ਵਿੱਚ ਬਹੁਤ ਕੁਝ ਚੇਂਜ ਹੋ ਗਿਆ ਇੱਥੇ। ਜਿਸ ਪ੍ਰਕਾਰ ਪਹਿਲਾਂ ਇੱਥੇ ਮਾਫੀਏ ਦਾ ਰਾਜ ਸੀ, ਉਹ ਬਿਲਕੁਲ ਖਤਮ ਆ। ਹੁਣ ਬਹੁਤ ਹੀ ਸਮੂਥਲੀ ਜਿਹੜੀ ਹੈਗੀ ਆ ਡਿਵੈਲਪਮੈਂਟ ਇੱਥੇ ਹੋਈ ਆ ਤੇ ਬਿਲਕੁਲ ਇਹ ਬਦਲਿਆ ਬਦਲਿਆ ਨਜ਼ਰ ਆਉਂਦਾ। ਤੇ ਇਹਨੂੰ ਪੈਸੇ ਵਾਲੀ ਰਾਜਧਾਨੀ ਵੀ ਭਾਰਤ ਦੀ ਕਿਹਾ ਜਾਂਦਾ ਵੀ ਸਭ ਤੋਂ ਜ਼ਿਆਦਾ ਪੈਸਾ ਜੇ ਹੈਗਾ ਤਾਂ ਉਹ ਬੰਬੇ ਦੇ ਵਿੱਚ ਸਰਕੂਲੇਟ ਹੁੰਦਾ, ਦਿੱਲੀ ਨਾਲੋਂ ਵੀ, ਕਲਕੱਤੇ ਨਾਲੋਂ ਵੀ, ਮਦਰਾਸ ਨਾਲੋਂ ਵੀ। ਸੋ ਕਾਫੀ ਚਿਰ ਅਸੀਂ ਵੀ ਇੱਥੇ ਬਤੀਤ ਕੀਤਾ, ਵੇਖਿਆ, ਕਿਸ਼ਤੀਆਂ ਵੇਖੀਆਂ, ਬੋਟਿੰਗ ਦਾ ਆਨੰਦ ਲਿਆ। ਇਹ ਤੁਹਾਨੂੰ ਉਸ ਸਾਰੇ ਦ੍ਰਿਸ਼ ਨੂੰ ਅਸੀਂ ਕੈਮਰੇ 'ਚ ਕੈਦ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਸੀਂ ਵੇਖਦੇ ਰਹੋ ਚੈਨਲ Chakki Raha ਤੇ ਜੁੜੇ ਰਹੋ ਸਾਡੇ ਨਾਲ। ਇੱਕ ਵਾਰੀ ਫਿਰ ਮੈਂ ਤੁਹਾਨੂੰ ਜਿਹੜੇ ਗੁੰਬਦ ਨੇ, ਇਹ ਤਾਜ ਹੋਟਲ ਜਿਹਦੇ ਪਰ ਅੱਤਵਾਦੀ ਹਮਲਾ ਹੋਇਆ ਸੀ, ਉਹ ਵਿਖਾ ਰਿਹਾ। ਆਹ ਪੂਰੀ ਉਹ ਬਿਲਡਿੰਗ ਜਿਹੜੀ ਨਜ਼ਰ ਆ ਰਹੀ ਆ ਤੇ ਸਭ ਤੋਂ ਪਹਿਲਾਂ ਹਮਲਾ ਇੱਥੇ ਕੀਤਾ ਗਿਆ ਸੀ, ਜਿਹੜੇ ਇੱਕ ਪਾਕਿਸਤਾਨ ਤੋਂ ਜਿਹੜੇ ਅੱਤਵਾਦੀ ਸੀਗੇ। ਤੇ ਆਹ ਗੇਟਵੇ ਆਫ ਇੰਡੀਆ ਦੀ ਜਿਹੜੀ ਬਿਲਡਿੰਗ ਹੈਗੀ ਆ ਤੇ ਲੋਕ ਕਿਸ ਤਰ੍ਹਾਂ ਪ੍ਰਕਾਰ ਇੱਥੇ ਚਹਿਲ ਪਹਿਲ ਦੇ ਨੇ ਤੇ।